ਕਿਸੇ ਕਿਸਮ ਦਾ ਨਸ਼ਾ?
ਨਹੀਂ ਸਰ, ਸਾਡੇ ਚੀਜ਼ ਦੀ ਵੈਸੇ ਕੋਈ ਐਡੀ ਦਿੱਕਤ ਹੈ ਨਹੀਂ ਗੀ। ਤੇ ਜੇ ਕੋਈ ਹੁੰਦੀ ਹੈ, ਚਲੋ ਕਿਸੇ ਤਰੀਕੇ ਦੀ ਜੋ ਵੀ ਕਿਸੇ ਗੱਲ ਦੀ ਮਦਦ ਦੀ ਵੀ ਲੋੜ ਹੁੰਦੀ, ਅਸੀਂ ਤੁਹਾਡੇ ਕੋਲੇ ਦੱਸਦੇ ਹਾਂ। ਤੁਸੀਂ ਚਲੋ ਸਾਡੇ ਹਰ ਇੱਕ ਗੱਲ ਦੇ ਵਿੱਚ ਨਾਲ ਖੜ੍ਹਦੇ ਹੋ। ਜੇ ਕੋਈ ਇਹੋ ਜਿਹੀ ਗੱਲ ਹੋਈ, ਅਸੀਂ ਦੱਸਾਂਗੇ ਤੁਹਾਨੂੰ।
ਬਿਲਕੁਲ। ਸਾਰੀ ਪੰਚਾਇਤ, ਮੋਹਤਬਰ ਪੁਰਸ਼ ਤੇ ਆਹ ਜਿਹੜੇ ਨੌਜਵਾਨ ਮੁੰਡੇ ਹੋ ਸਾਰੇ, ਠੀਕ ਹੈ ਨਾ?
ਠੀਕ ਹੈ ਜੀ।
ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਛੋਟੇ ਭਾਈ, ਮੈਡੀਕਲ ਨਸ਼ਾ ਨਹੀਂ ਕਰਨਾ, ਠੀਕ ਹੈ? ਮੈਡੀਕਲ ਨਸ਼ਾ ਕਿੱਥੋਂ ਸ਼ੁਰੂ ਹੁੰਦਾ? ਸਕੂਲ ਤੋਂ। ਸਭ ਤੋਂ ਪਹਿਲਾਂ ਜਿਹੜਾ ਸਟਿੰਗ ਪੀਣ ਲੱਗ ਜਾਂਦੇ ਨੇ, ਠੀਕ ਹੈ ਨਾ? ਪੜ੍ਹਦੇ ਜਵਾਕ ਲੱਗਦਾ ਪੀ ਕੇ ਦੇਖ ਲੈ ਯਾਰ। ਸਟਿੰਗ ਤੋਂ ਬਾਅਦ ਜਿਹੜੀ ਹੈਗੀ ਹੈ, ਫਿਰ ਉਹਦੇ ਵਿੱਚ ਕੈਪਸੂਲ ਪਾਉਣ ਲੱਗ ਜਾਂਦੇ ਨੇ। ਦੂਜਾ ਨਾਲ ਦਾ ਉਹ ਜੀ ਲੱਗ ਜੂਗਾ ਯਾਰ, ਠੀਕ ਹੈ। ਕੈਪਸੂਲ ਦਾ ਜਦੋਂ ਬੰਦਾ ਆਦੀ ਹੋ ਗਿਆ, ਫਿਰ ਕੋਈ ਗੋਲੀ ਖਾਣ ਲੱਗਦਾ, ਕੋਈ ਚਿੱਟਾ ਖਾਣ ਲੱਗਦਾ। ਜਦੋਂ ਚਿੱਟੇ ਤੇ ਲੱਗ ਗਿਆ, ਨਸ਼ਾ ਕਰਨ ਲੱਗ ਗਿਆ, ਉਸ ਤੋਂ ਬਾਅਦ ਜਿਹੜੀ ਹੈਗੀ ਆ ਉਹਦੀ ਲਾਸਟ ਸਟੇਜ ਮੌਤ ਤੇ ਜਾ ਕੇ ਪਹੁੰਚ ਜਾਂਦੀ ਹੈ, ਠੀਕ ਆ। ਇਹ ਆ ਵੀ ਇਹਦਾ ਖਿਆਲ ਰੱਖਣਾ। ਤੁਹਾਨੂੰ ਵੀ ਬੇਨਤੀ ਹੈ, ਤੁਸੀਂ ਆਪਦੇ ਬੱਚਿਆਂ ਦਾ ਧਿਆਨ ਰੱਖਣਾ ਹੈ, ਠੀਕ ਹੈ। ਇਹਨਾਂ ਦੀ ਨਿਗਰਾਨੀ ਰੱਖਣੀ ਹੈ। ਦੇਖੋ, ਬੱਚੇ ਨੇ, ਬੱਚਿਆਂ ਨੂੰ ਨਹੀਂ ਪਤਾ ਲੱਗਦਾ, ਤਾਂ ਇਹਨਾਂ ਦੀ ਨਿਗਰਾਨੀ ਰੱਖਣੀ ਹੈ। ਜਿਹੜਾ ਕੋਈ ਜਵਾਕ ਹੈ ਵੀ ਕਿੱਥੇ ਵੇਲੇ ਕੁਵੇਲੇ ਕਿੱਥੇ ਜਾਂਦਾ, ਕੋਈ ਵਾਸ਼ਰੂਮ 'ਚ ਜ਼ਿਆਦਾ ਟਾਈਮ ਲਾਉਂਦਾ, ਕੀ ਕਰਦਾ ਉਹ, ਕਿਉਂ ਅੱਧਾ ਅੱਧਾ ਘੰਟਾ ਲਾਉਂਦਾ, ਠੀਕ ਹੈ। ਜਾਂ ਉਹ ਇਹੋ ਜਿਹੇ ਕਿਸੇ ਮਾੜੇ ਬੰਦੇ ਨਾਲ ਮਿਲਦਾ ਹੈ ਵੇਲੇ ਕੁਵੇਲੇ, ਤਾਂ ਉਹਨੂੰ ਤੁਸੀਂ ਰੋਕਣਾ ਹੈਗਾ, ਠੀਕ ਹੈ ਜੀ। ਤੇ ਇੱਕ ਬੱਚੋ ਟਰੈਫਿਕ ਦਾ ਜ਼ਰੂਰ ਧਿਆਨ ਰੱਖਣਾ। 18 ਸਾਲ ਤੋਂ ਘੱਟ ਜਿਹੜਾ ਜਵਾਕ ਕੋਈ ਵਹੀਕਲ ਚਲਾਉਂਦਾ ਹੈ ਨਾ, ਉਹਦਾ ਚਲਾਨ ਆ, ਉਹਦੇ ਮਾਂ ਪਿਓ ਦਾ ਨਾਲ ਚਲਾਨ ਹੁੰਦਾ, ਘੱਟੋ ਘੱਟ 25,000 ਰੁਪਇਆ ਜੁਰਮਾਨਾ ਉਹਦਾ। ਨਾਲੇ ਇਹਦੇ ਨਾਲ ਐਕਸੀਡੈਂਟ 'ਚ ਮੌਤਾਂ ਵੱਧਦੀਆਂ ਨੇ, ਜਾਂ ਐਕਸੀਡੈਂਟ ਨਾਲ ਬੰਦਾ ਕੰਡਮ ਹੋ ਜਾਂਦਾ, ਸਾਰੀ ਉਮਰ ਚੱਲਣ ਜੋਗਾ ਨਹੀਂ ਰਹਿੰਦਾ, ਮਗਰ ਪਰਿਵਾਰ ਉਦੋਂ ਦੁਖੀ ਹੁੰਦਾ। ਠੀਕ ਹੈ ਜੀ, ਮੇਰੀ ਤਾਂ ਇਹੀ ਬੇਨਤੀ ਹੈ। ਇਹਦੇ ਬਹੁਤ ਨੁਕਸਾਨ ਨੇ ਨਸ਼ੇ ਦੇ, ਇਹਦਾ ਜ਼ਰੂਰ ਧਿਆਨ ਰੱਖਿਓ। ਬਾਕੀ ਸਰਪੰਚ ਸਾਹਿਬ, ਤੁਸੀਂ ਆਪਦੇ ਵੱਲੋਂ ਕੁਝ ਕਹਿਣਾ ਚਾਹੁੰਦੇ ਹੋ ਤੁਹਾਡੇ?
ਸਾਰਿਆਂ ਨੂੰ ਬੇਨਤੀ ਹੈ, ਸਾਰੇ ਯੂਥ ਨੂੰ ਵੀ ਖੇਡਾਂ ਦੇ ਵੱਲ ਜੁੜੋ ਵੱਧ ਤੋਂ ਵੱਧ। ਜਿੰਨੇ ਨਸ਼ੇ ਦੇ ਨਾਲ ਜੁੜੇ ਨੇ, ਸਾਰੇ ਪਰਿਵਾਰ ਬਰਬਾਦ ਹੋਏ ਨੇ। ਜਿਹੜਾ ਕੋਈ ਗੇਮ ਦੇ ਨਾਲ ਜੁੜਦਾ, ਉਹਦਾ ਨਾਂ ਵੀ ਨਿਕਲਦਾ, ਪਰਿਵਾਰ ਦਾ ਵੀ ਨਾਂ ਨਿਕਲਦਾ, ਪਿੰਡ ਦਾ ਵੀ ਨਿਕਲਦਾ, ਪਿੰਡ ਛੱਡੋ ਜ਼ਿਲ੍ਹੇ ਤੱਕ ਦਾ ਵੀ ਨਿਕਲਦਾ, ਹਨਾ। ਤੇ ਜਿਵੇਂ ਆਹ ਗੰਡੂਆਂ ਤੋਂ ਕੁੜੀ ਹੈ ਇਹਦੀ, ਜੱਗੀ ਦੀ ਭਤੀਜੀ, ਇਹ ਦੇਖ ਲਓ, ਇਹਨੇ ਹੁਣ ਇੰਡੀਆ ਸਿਲੈਕਟ ਹੋਈ ਹੈ ਖੇਡਣ ਵਾਸਤੇ। ਤੇ ਇਕੱਲੇ ਪਿੰਡ ਦਾ ਨਾਂ ਨਹੀਂ ਹੈਗਾ, ਨਾਲ ਆਪਣੇ ਜ਼ਿਲ੍ਹੇ ਤੱਕ ਦਾ ਨਾਂ ਕੀ ਹੈ, ਪੰਜਾਬ ਦਾ ਨਾਂ ਵੀ ਨਿਕਲਣਾ ਉਹਦੇ ਵਿੱਚੋਂ। ਜਿਹੜਾ ਨਸ਼ਿਆਂ 'ਚ ਵੜ ਗਿਆ, ਉਹ ਨਸ਼ਿਆਂ ਜੋਗਾ ਹੀ ਰਹਿ ਜਾਂਦਾ।
ਸਟੇਡੀਅਮ ਦੇ ਨਾਲ ਕਿਸੇ ਨੇ ਵੀ ਜੁੜਨਾ, ਸਾਰੇ ਪਿੰਡ ਦੇ ਵਿੱਚੋਂ ਕੋਈ ਜਵਾਕ ਨੂੰ ਗੇਮ ਕਰਨ ਦਾ ਇੰਟਰਸਟ ਹੈ, ਘਰੋਂ ਖਰਚਾ ਨਹੀਂ ਕਰ ਸਕਦੇ, ਉਹ ਅਸੀਂ ਆਪਦੀ ਪੰਚਾਇਤ ਵੱਲੋਂ ਕਰਾਂਗੇ। ਕਿਸੇ ਵੀ ਤਰ੍ਹਾਂ ਦੀ ਗੇਮ ਕਰਨੀ ਆ, ਕੋਈ ਵੀ ਲੈ ਲਾ, ਗਰਾਊਂਡ ਦੇ ਵਿੱਚੋਂ ਕੋਈ ਵੀ ਗੇਮ ਕਰਨ ਦਾ ਇੰਟਰਸਟ ਹੈ, ਕਿਤੇ ਵੀ ਜਾਣਾ ਆਉਣਾ, ਭਾੜੇ ਤੱਕ ਦਾ ਨਾਲ ਜਾ ਕੇ ਕਰਵਾ ਕੇ ਲਿਆਉਂਗਾ। ਚਾਹੇ ਦਿੱਲੀ ਜਾਣਾ, ਚੰਡੀਗੜ੍ਹ ਜਾਣਾ, ਜਿੱਥੇ ਮਰਜ਼ੀ ਜਾਣਾ, ਚਾਹੇ ਕੁਰੂਕਸ਼ੇਤਰ, ਜੋ ਮਰਜ਼ੀ ਆ, ਤੇ ਨਾਲ ਜਾਵਾਂਗੇ। ਹਰੇਕ ਨੂੰ ਬੇਨਤੀ ਆ ਵੀ ਨਸ਼ਿਆਂ ਤੋਂ ਭਾਈ ਆਪਦਾ ਦੂਰ ਰਹੋ। ਇਹਨਾਂ ਦਾ ਨਾਲ ਦੇਖੋ ਪਿਛੋਕੜ ਸਾਰੇ ਪਰਿਵਾਰ ਦਾ ਖਰਾਬ ਹੋ ਜਾਣਾ, ਆਪਣਾ ਤਾਂ ਹੋਣੀ ਹੋਣਾ, ਜ਼ਿੰਦਗੀ ਉਮਰ ਵੀ ਘਟਦੀ ਹੈ, ਸਾਰਾ ਕੁਝ ਹੁੰਦਾ, ਕਾਸੇ ਜੋਗਾ ਹੀ ਰਹਿੰਦਾ। ਚਲੋ, ਧੰਨਵਾਦ।
ਠੀਕ ਹੈ ਜੀ, ਜ਼ਰੂਰ ਧਿਆਨ ਰੱਖਣਾ, ਠੀਕ ਆ।